ਗੁਰਦੇਵ ਸਿੰਘ ਬਾਦਲ ਜੀ ਨੇ 60-65 ਸਾਲ ਦੇ ਲਗਭਗ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ। ਪਾਰਟੀ ਨੂੰ ਛੱਡਣ ਦੀ ਬਾਬਤ ਸੋਚ ਵੀ ਨਹੀਂ ਸਕਦੇ ਕਿ ਅਸੀਂ ਅਕਾਲੀ ਦਲ ਨੂੰ ਛੱਡ ਕੇ ਉਸ ਪਾਰਟੀ 'ਚ ਜਾਵਾਂਗੇ ਜਿਹਦੀ ਅੱਜ ਬੇੜੀ ਡੁੱਬਦੀ ਜਾ ਰਹੀ ਹੈ।
ਅੱਛਾ ਬਾਦਲ ਸਾਹਿਬ, ਇਹ ਪੋਸਟ ਪੈਣ ਤੋਂ ਪਹਿਲਾਂ ਕੁਝ ਪ੍ਰਿੰਟ ਮੀਡੀਆ ਤੇ ਖਬਰਾਂ ਲੱਗਦੀਆਂ ਕਿ suba singh badal ਦੀ ਪਾਰਟੀ ਹਾਈ ਕਮਾਂਡ ਨਾਲ ਨਾਰਾਜ਼ਗੀ ਹੈ, ਕਿ ਉਹਨਾਂ ਪਾਰਟੀ ਨੇ ਉਹਨਾਂ ਨੂੰ ਪਾਰਟੀ ਅੰਦਰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ, ਕਿ ਜਿਹੜੀਆਂ ਅਹੁਦੇਦਾਰਾਂ ਦੀਆਂ ਲਿਸਟਾਂ ਜਾਰੀ ਹੋਈਆਂ ਉਹਨਾਂ ਵਿੱਚ suba singh badal ਦਾ ਨਾਂ ਨਹੀਂ ਹੈ। ਕੋਈ ਇਸ ਤਰ੍ਹਾਂ ਦੀ ਨਾਰਾਜ਼ਗੀ ਹੈ ਤੁਹਾਡੀ ਪਾਰਟੀ?
ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਕੇ ਆਇਆ, ਜਿਨ੍ਹਾਂ ਦੇ ਨਾਲ ਮੇਰਾ ਭਰਾਵਾਂ ਵਾਲਾ ਪਿਆਰ ਹੈ, ਕੋਈ ਪਾਰਟੀ ਵਾਲਾ ਪਿਆਰ ਨਹੀਂ। ਕੱਲ੍ਹ ਗੱਲਾਂ ਉੱਥੇ ਬਹੁਤ ਸਾਰੇ ਸੱਜਣ ਸੀ ਜਿਨ੍ਹਾਂ ਨੇ ਸਾਰਿਆਂ ਨੇ ਬਾਦਲ ਸਾਹਿਬ ਨੂੰ ਕਿਹਾ ਕਿ ਸੂਬਾ ਸਿੰਘ ਦਾ ਨਾਮ ਪਾਉਣਾ ਚਾਹੀਦਾ ਸੀ। ਉਹਨਾਂ ਨੇ ਵੀ ਕਿਹਾ ਕਿ ਮੇਰਾ ਸੂਬਾ ਸਿੰਘ ਨਾਲ ਭਰਾਵਾਂ ਵਾਲਾ ਪਿਆਰ ਹੈ, ਮੇਰਾ ਪਾਰਟੀ ਵਾਲਾ ਪਿਆਰ ਨਹੀਂ। ਲੱਗਦਾ ਕਿ ਅਸੀਂ ਅਕਾਲੀ ਦਲ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਵਿੱਚ ਜਾਵਾਂਗੇ, ਜਿਹੜਾ ਕਿ ਬੇਬੁਨਿਆਦ ਤੇ ਮਨ ਘੜਤ ਕਹਾਣੀ ਹੈ। ਜਿਸ ਵੀ ਸੱਜਣ ਨੇ ਇਹ ਖਬਰ ਪਾਈ ਹੈ ਕਿ ਸਾਡਾ ਨਾ ਤਾਂ ਕਿਸੇ ਨਾਲ ਕੋਈ ਵਿਰੋਧ ਹੈ, ਜਿਸ ਨੇ ਵੀ ਪਾਈ ਹੈ ਉਹਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕਿਸੇ ਵੀ ਪੱਤਰਕਾਰ ਦਾ ਫਰਜ਼ ਬਣਦਾ ਹੈ, ਜਦੋਂ ਤੁਸੀਂ ਕੋਈ ਇਸ ਤਰ੍ਹਾਂ ਖਬਰ ਲਾਉਣੀ ਆ ਤਾਂ ਉਸ ਬੰਦੇ ਦੇ ਵਿਚਾਰ ਜਾਣੋ ਜਿਹਦੇ ਬਾਰੇ ਤੁਸੀਂ ਲਾ ਰਹੇ ਆ, ਕਿਉਂਕਿ ਐਵੇਂ ਗੋਲਮੋਲ ਕਰ ਦੇਣਾ ਜੀ, ਭਰੋਸੇ ਜੂ ਵਸੂਲਿਆਂ ਤੋਂ ਪਤਾ ਲੱਗਿਆ ਜੀ ਸਾਨੂੰ ਉਸ ਤਰ੍ਹਾਂ ਦਾ ਕਰਿਆ, ਇਸ ਕਰਕੇ ਨਿਕਲ ਜਾਣਾ। ਇਹ ਕੋਈ ਜ਼ਿੰਮੇਵਾਰ ਪੱਤਰਕਾਰ ਇਸ ਤਰ੍ਹਾਂ ਜਾਂ ਜਿਹੜਾ ਜ਼ਿੰਮੇਵਾਰ ਅਦਾਰਾ ਹੈ ਇਸ ਤਰ੍ਹਾਂ ਨਹੀਂ ਨਿਕਲ ਸਕਦਾ। ਇਹ ਜਿਹੜੀ ਅਫਵਾਹ ਬਿਲਕੁਲ ਗਲਤ ਅਫਵਾਹ, ਨਾ ਸਰਦਾਰ ਸੂਬਾ ਸਿੰਘ ਜੀ ਬਾਦਲ ਅੱਜ ਜਾਣ ਨਾ ਕਦੇ ਜਾਣ, ਉਹ shirmoni_akali_dal ਦੇ ਨਾਲ ਹੈ ਤੇ ਹੁਣ ਵੀ ਨਾਲ ਹੈ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਮੈਂ ਸਦਾ shirmoni_akali_dal ਦੇ ਨਾਲ। ਬਿਲਕੁਲ ਉਹ ਸਰਦਾਰ ਸੂਬਾ ਸਿੰਘ ਜੀ ਬਾਦਲ ਦਾ ਔਰ shirmoni_akali_dal ਦਾ ਅਕਸ ਖਰਾਬ ਕਰ ਰਹੇ ਆ। ਦੇਖੋ, ਇਹਨਾਂ ਦਾ ਐਡਾ ਕੱਦ ਆ ਸਰਦਾਰ ਸੂਬਾ ਸਿੰਘ ਜੀ ਬਾਦਲ ਦਾ, ਉਹ ਫਿਰ ਕੋਈ ਐਮਐਲਏ ਰਾਹੀਂ ਸ਼ਾਮਲ ਹੋਣਗੇ? ਉਹ ਤਾਂ ਚਲੋ ਹੈ ਹੀ ਫੇਕ, ਹੈ ਹੀ ਗਲਤ, ਇਹਦਾ ਹੋ ਹੀ ਨਹੀਂ ਸਕਦਾ ਤੇ ਨਾ ਉਹਨਾਂ ਨੇ ਜਾਣਾ। ਇਹ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਆਉਣ ਵਾਲਾ ਸਮਾਂ shirmoni_akali_dal ਦਾ, ਉਹ ਵਿਰੋਧੀਆਂ ਨੂੰ ਐ ਹੁੰਦਾ ਵੀ ਜਦੋਂ ਕੋਈ ਨਾ ਕੋਈ ਬਿਨਾਂ ਸਿਰ ਪੈਰ ਤੋਂ ਉਹ ਅਫਵਾਹਾਂ ਫੈਲਾਉਂਦੇ ਰਹਿੰਦੇ।
ਕਰਨਾ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਪਿਛਲੇ ਕਈ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਦੇ ਹਲਕਾ ਇੰਚਾਰਜ suba singh badal ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ। ਇਸ ਸੰਬੰਧੀ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਅਕਾਲੀ ਦਲ ਦੇ ਹਲਕਾ ਇੰਚਾਰਜ suba singh badal ਹਾਜ਼ਰ ਹੈ। ਉਹਨਾਂ ਤੋਂ ਪੁੱਛਦੇ ਹਾਂ ਇਸ ਪੋਸਟ ਦੀ ਪੂਰੀ ਸੱਚਾਈ। ਬਾਦਲ ਸਾਹਿਬ, Lok Rah TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਧੰਨਵਾਦ ਜੀ ਸਰਦਾਰ ਜਸਵਿੰਦਰ ਸਿੰਘ ਜੀ, ਤੁਸੀਂ ਸਾਨੂੰ ਆਪਣਾ ਸਪਸ਼ਟੀਕਰਨ ਦੇਣ ਦਾ ਮੌਕਾ ਦਿੱਤਾ ਹੈ। ਕੁਛ ਦਿਨ ਹੋ ਗਏ ਅਖਬਾਰਾਂ 'ਤੇ ਤੇ ਮੋਬਾਈਲਾਂ 'ਤੇ ਇੱਕ ਖਬਰ ਚੱਲੀ ਹੈ ਕਿ ਸੂਬਾ ਸਿੰਘ shirmoni akalli dal badal ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਜਿਹੜੀ ਕਿ ਬੇਬੁਨਿਆਦ ਹੈ, ਜਿਨ੍ਹਾਂ ਦੇ ਨਾਲ ਨਾ ਤਾਂ ਕੋਈ ਸਾਡਾ ਸੰਬੰਧ ਹੈ ਅਤੇ ਨਾ ਕੋਈ ਵਾਸਤਾ ਹੈ। ਮੇਰੇ ਪਿਤਾ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਨੇ 60-65 ਸਾਲ ਦੇ ਲਗਭਗ shirmoni akalli dal ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ। ਪਾਰਟੀ ਨੂੰ ਛੱਡਣ ਦੀ ਬਾਬਤ ਸੋਚ ਵੀ ਨਹੀਂ ਸਕਦੇ ਕਿ ਅਸੀਂ ਅਕਾਲੀ ਦਲ ਨੂੰ ਛੱਡ ਕੇ ਉਸ ਪਾਰਟੀ 'ਚ ਜਾਵਾਂਗੇ ਜਿਹਦੀ ਅੱਜ ਬੇੜੀ ਡੁੱਬਦੀ ਜਾ ਰਹੀ ਹੈ। ਕੋਈ ਵੀ ਬੰਦਾ ਚੜ੍ਹਦੀ ਕਲਾ ਵਾਲੇ ਪਾਸੇ ਜਾਂਦਾ, ਢਹਿੰਦੀ ਕਲਾ ਵਾਲੇ ਪਾਸੇ ਕੋਈ ਨਹੀਂ ਜਾਂਦਾ। ਸਾਡਾ ਇਸ ਬਾਰੇ ਨਾ ਤਾਂ ਸੋਚਿਆ ਅਤੇ ਨਾ ਸੋਚਣ ਆਉਣ ਵਾਲੇ ਸਮੇਂ ਦੇ ਵਿੱਚ ਸੋਚਿਆ ਜਾ ਸਕਦਾ ਹੈ ਕਿ ਅਸੀਂ ਅਕਾਲੀ ਦਲ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਵਿੱਚ ਜਾਵਾਂਗੇ, ਜਿਹੜਾ ਕਿ ਬੇਬੁਨਿਆਦ ਅਤੇ ਮਨ ਘੜਤ ਕਹਾਣੀ ਹੈ। ਜਿਸ ਵੀ ਸੱਜਣ ਨੇ ਇਹ ਖਬਰ ਪਾਈ ਹੈ ਕਿਤੇ ਸਾਡਾ ਨਾ ਤਾਂ ਕਿਸੇ ਨਾਲ ਕੋਈ ਵਿਰੋਧ ਹੈ, ਜਿਸ ਨੇ ਵੀ ਪਾਈ ਆ ਉਹਦੇ 'ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ ਬਾਦਲ ਸਾਹਿਬ, ਇਹ ਪੋਸਟ ਪੈਣ ਤੋਂ ਪਹਿਲਾਂ ਕੁਛ ਪ੍ਰਿੰਟ ਮੀਡੀਆ 'ਤੇ ਖਬਰਾਂ ਲੱਗਦੀਆਂ ਕਿ suba singh badal ਦੀ ਪਾਰਟੀ ਹਾਈ ਕਮਾਂਡ ਨਾਲ ਨਾਰਾਜ਼ਗੀ ਹੈ, ਕਿ ਉਹਨਾਂ ਪਾਰਟੀ ਨੇ ਉਹਨਾਂ ਨੂੰ ਪਾਰਟੀ ਅੰਦਰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ, ਕਿ ਜਿਹੜੀਆਂ ਅਹੁਦੇਦਾਰਾਂ ਦੀਆਂ ਲਿਸਟਾਂ ਜਾਰੀ ਹੋਈਆਂ ਉਹਨਾਂ ਵਿੱਚ suba singh badal ਦਾ ਨਾਂ ਨਹੀਂ ਹੈ। ਕੋਈ ਇਸ ਤਰ੍ਹਾਂ ਦੀ ਨਾਰਾਜ਼ਗੀ ਹੈ ਤੁਹਾਡੀ ਪਾਰਟੀ ਨਾਲ?
ਪਾਰਟੀ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ। ਮੈਂ ਕੱਲ੍ਹ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਕੇ ਆਇਆ, ਜਿਨ੍ਹਾਂ ਦੇ ਨਾਲ ਮੇਰਾ ਭਰਾਵਾਂ ਵਾਲਾ ਪਿਆਰ ਹੈ, ਕੋਈ ਪਾਰਟੀ ਵਾਲਾ ਪਿਆਰ ਨਹੀਂ। ਕੱਲ੍ਹ ਗੱਲਾਂ ਉੱਥੇ ਬਹੁਤ ਸਾਰੇ ਸੱਜਣ ਸੀ ਜਿਨ੍ਹਾਂ ਨੇ ਸਾਰਿਆਂ ਨੇ ਬਾਦਲ ਸਾਹਿਬ ਨੂੰ ਕਿਹਾ ਕਿ ਸੂਬਾ ਸਿੰਘ ਦਾ ਨਾਂ ਪਾਉਣਾ ਚਾਹੀਦਾ ਸੀ। ਉਹਨਾਂ ਨੇ ਵੀ ਕਿਹਾ ਕਿ ਮੇਰਾ ਸੂਬਾ ਸਿੰਘ ਨਾਲ ਭਰਾਵਾਂ ਵਾਲਾ ਪਿਆਰ ਹੈ, ਮੇਰਾ ਪਾਰਟੀ ਵਾਲਾ ਪਿਆਰ ਨਹੀਂ। ਅਸੀਂ ਹਮੇਸ਼ਾ ਹੀ ਬਾਦਲ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਹੀ ਖੜ੍ਹਾਂਗੇ, ਕਿਉਂਕਿ ਸਾਡੀ ਪਰਿਵਾਰਕ ਸਾਂਝ ਹੈ। ਮੇਰੇ ਪਿਤਾ ਜਿਹਨੂੰ ਜਿੰਨਾ ਮਾਣ ਸਤਿਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦਿੱਤਾ, ਸ਼ਾਇਦ ਹੋਰ ਕਿਸੇ ਦੇ ਹਿੱਸੇ ਵਿੱਚ ਵੀ ਇਹ ਨਾ ਆਇਆ ਹੋਵੇ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕੁਰਸੀ 'ਤੇ ਬੈਠੇ ਸੀ ਮੁੱਖ ਮੰਤਰੀ ਬਣ ਕੇ, ਤਾਂ ਉਹਨਾਂ ਨੂੰ ਜਦੋਂ ਪੱਤਰਕਾਰ ਵੀਰਾਂ ਨੇ ਪੁੱਛਿਆ ਸੀ ਕਿ ਬਾਦਲ ਸਾਹਿਬ, ਤੁਸੀਂ ਜਦੋਂ ਵੀ ਕੋਈ ਮੁੱਖ ਮੰਤਰੀ ਬਣਦਾ ਹੈ ਤਾਂ ਕੋਈ ਦੋ ਸ਼ਬਦ ਲਿਖਦਾ ਹੈ, ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਲਿਖਿਆ ਸੀ ਕਿ ਮੇਰਾ ਸਭ ਤੋਂ ਨੇੜਲਾ ਅਤੇ ਕਰੀਬੀ ਸਾਥੀ ਗੁਰਦੇਵ ਸਿੰਘ ਬਾਦਲ ਹੈ। ਇੰਨੀ ਸਾਂਝ ਹੈ ਸਾਡੀ ਇਸ ਪਰਿਵਾਰ ਦੇ ਨਾਲ। ਨਾ ਅਸੀਂ ਅੱਜ ਸੋਚਿਆ ਇਸ ਪਰਿਵਾਰ ਨੂੰ ਛੱਡਣ ਦਾ ਅਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੋਚਾਂਗੇ। ਜਿੰਨਾ ਚਿਰ ਜ਼ਿੰਦਗੀ ਰਹੀ ਅਕਾਲੀ ਦਲ ਵਿੱਚ ਹਾਂ ਅਤੇ ਅਕਾਲੀ ਦਲ ਵਿੱਚ ਰਹਾਂਗੇ।
ਅੱਛਾ badal ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਸਰਦਾਰ ਪ੍ਰਕਾਸ਼ ਸਿੰਘ badal ਨਾਲ ਸਰਦਾਰ ਗੁਰਦੇਵ ਸਿੰਘ badal ਦੇ ਬਹੁਤ ਹੀ ਕਰੀਬੀ ਸੰਬੰਧ ਸਨ, ਭਰਾਵਾਂ ਵਾਲੇ ਸੰਬੰਧ ਸੀ। ਜਿਵੇਂ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਸਾਡੇ ਸੁਖਬੀਰ ਸਿੰਘ badal ਹੋਰਾਂ ਨਾਲ ਵੀ ਭਰਾਵਾਂ ਵਾਲੇ ਸੰਬੰਧ ਹੈ, ਫਿਰ ਇਸ ਤਰ੍ਹਾਂ ਦੀਆਂ ਖਬਰਾਂ ਲੱਗਣੀਆਂ, ਕੋਈ ਤੁਹਾਨੂੰ ਲੱਗਦਾ ਕਿਸੇ ਤਰ੍ਹਾਂ ਨਾਲ ਤੁਹਾਡੇ ਕੋਈ ਵਿਰੋਧੀ ਇਸ ਤਰ੍ਹਾਂ ਦੀਆਂ ਚਾਲਾਂ ਚੱਲ ਰਹੇ ਆ ਜਾਂ ਕੋਈ ਤੁਹਾਡੇ ਆਪਣੇ ਹੀ ਇਸ ਤਰ੍ਹਾਂ ਦੀਆਂ ਕੋਈ ਚਾਲਾਂ ਚੱਲ ਰਹੇ ਆ?
ਇਹ ਵਿਰੋਧੀਆਂ ਦੀਆਂ ਹੀ ਚਾਲਾਂ ਹੈ ਕਿ suba singh badal ਸਾਹਿਬ ਦੇ ਨੇੜੇ ਨਾ ਹੋ ਜੇ। ਨਾ ਤਾਂ ਅਸੀਂ ਸੋਚਿਆ ਅਤੇ ਨਾ ਇਹਦੇ ਬਾਰੇ ਸੋਚਾਂਗੇ, ਕਿਉਂਕਿ ਖਬਰਾਂ ਮਨ ਘੜਤ ਪੁਰਾਣੇ ਸਮਿਆਂ ਤੋਂ ਹੀ ਲੱਗਦੀਆਂ ਰਹੀਆਂ। ਪਹਿਲਾਂ ਵੀ ਬਹੁਤ ਵਾਰ ਇਹੋ ਜਿਹੀਆਂ ਬੇਬੁਨਿਆਦ ਖਬਰਾਂ ਲੱਗੀਆਂ, ਪਰ ਅਸੀਂ ਅੱਜ ਵੀ ਪਾਰਟੀ ਨਾਲ ਹਾਂ ਅਤੇ ਕੱਲ੍ਹ ਵੀ ਪਾਰਟੀ ਦੇ ਨਾਲ ਰਵਾਂਗੇ।
ਨਹੀਂ, ਜਿਹੜਾ ਤੁਸੀਂ ਇਹ ਸ਼ਬਦ ਹੁਣ ਇਸਤੇਮਾਲ ਕੀਤੇ ਆ ਵੀ ਤੁਹਾਡੇ ਸੁਖਬੀਰ ਸਿੰਘ badal ਦੇ ਕਿ suba singh badal ਨੇੜੇ ਨਾ ਹੋ ਜੇ, ਉਸ ਦਾ ਦੂਜੀਆਂ ਪਾਰਟੀਆਂ ਨੂੰ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ। ਕੋਈ ਕਿਤੇ ਆਪਣੇ ਤੇ ਪਾਰਟੀ ਦੇ ਵਿੱਚ ਤਾਂ ਨਹੀਂ ਕੋਈ ਸ਼ਖਸ ਮੌਜੂਦ ਵੀ ਉਹ ਤੁਹਾਡਾ ਕੋਈ ਸਿਆਸੀ ਨੁਕਸਾਨ ਕਰ ਰਹੇ ਹੋਣ?
ਆਹ ਜਿਹੜੀ ਖਬਰ ਲੱਗੀ ਹੈ ਉਹਦੇ ਨਾਲ ਮੇਰੀ ਕੀ ਵਿਰੋਧਤਾ ਸੀ? ਅਗਲਾ ਆਪਦੀ ਟੌਰ ਬਣਾਉਣ ਵਾਸਤੇ ਖਬਰ ਇਹੋ ਜਿਹੀ ਲਾ ਦਿੰਦਾ ਕਿ ਸ਼ਾਇਦ ਇਹਨੂੰ ਸੂਬਾ ਸਿੰਘ ਬਾਰੇ ਵੱਧ ਪਤਾ ਹੋਵੇ। ਉਹ ਜੇ ਕਿਸੇ ਸੱਜਣ ਦੀ ਚਾਲ ਹੋ ਸਕਦੀ ਹੈ। ਆਪਣੀ ਨਾ ਕਿਸੇ ਨਾਲ ਅੱਜ ਕੋਈ ਵੈਰ ਕੋਈ ਵਿਰੋਧਤਾ ਹੈ, ਪਰ ਕੋਈ ਹੁੰਦੇ ਆ ਸੱਜਣ ਵਿੱਚ ਰਹਿ ਕੇ ਵੀ ਚੁੰਡੀਆਂ ਵੱਢਣ ਵਾਲੇ। ਹੋ ਸਕਦਾ ਕਿਸੇ ਇਹੋ ਜਿਹੇ ਦੀ ਚਾਲ ਹੋਵੇ ਜਿਹਨੇ ਇਹੋ ਜਿਹੀਆਂ ਖਬਰਾਂ ਲਾਈਆਂ ਹੋਣ, ਪਰ ਅਸੀਂ ਪਾਰਟੀ ਦੇ ਨਾਲ ਹਾਂ ਅਤੇ ਨਾਲ ਹੀ ਰਵਾਂਗੇ।
ਪਾਰਟੀ ਦੇ ਨਾਲ ਬਿਲਕੁਲ ਮਜ਼ਬੂਤੀ ਨਾਲ ਖੜ੍ਹੇ ਹਾਂ ਤੁਸੀਂ ਸੁਖਬੀਰ ਸਿੰਘ badal ਨਾਲ। ਜਿਸ ਤਰ੍ਹਾਂ ਇਸ ਟਾਈਮ ਪਾਰਟੀ ਦਾ ਕਈ ਧੜੇ 'ਚ ਵੰਡੀ ਜਾ ਚੁੱਕੀ ਹੈ ਪਾਰਟੀ, ਕਈ ਪੰਜ ਮੈਂਬਰੀ ਕਮੇਟੀ ਦੇ ਤੌਰ 'ਤੇ ਵੀ ਪਾਰਟੀ ਦੇ ਵੱਖਰਾ ਧੜਾ ਚੱਲ ਰਿਹਾ, ਉਸ ਟਾਈਮ 'ਤੇ ਤੁਸੀਂ ਆਪਣੇ ਆਪ ਨੂੰ ਸੁਖਬੀਰ ਸਿੰਘ badal ਦੇ ਨਾਲ ਖੜ੍ਹਾ ਦਿਖਾ ਰਹੇ ਹੋ।
ਹਾਂਜੀ, ਅੱਜ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਸੱਜਣ ਗਏ ਆ ਉਹ ਵੀ ਅਕਾਲੀ ਦਲ ਪਾਰਟੀ 'ਚੋਂ ਹੀ ਗਏ ਆ। ਚਲੋ ਭਰਾ ਭਰਾਵਾਂ ਦਾ ਆਪਸ ਦੀ ਮਾੜਾ ਮੋਟ ਹੋ ਜਾਂਦਾ ਰੰਜਿਸ਼, ਪਰ ਜਿਹੜੇ ਗਏ ਆ ਉਹ ਵੀ ਅਖੀਰ ਨੂੰ shiromani akalli dal 'ਚ ਸਰਦਾਰ ਸੁਖਬੀਰ ਸਿੰਘ ਜੀ badal ਦੀ ਰਹਿਨਮਾਈ ਥੱਲੇ ਹੀ ਆਉਣਗੇ। ਅਕਾਲੀ ਦਲ ਇੱਕ ਹੈ ਅਤੇ ਇੱਕ ਹੀ ਰਹਿਣਾ ਹੈ। ਸਰਦਾਰ ਸੁਖਬੀਰ ਸਿੰਘ badal ਆਉਣ ਵਾਲੇ punjab ਦੇ ਮੁੱਖ ਮੰਤਰੀ ਹੈ, ਜਿਹੜਾ ਉਹਨਾਂ ਨੇ ਆਉਣ 27 'ਚ ਬਣਨਾ ਹੈ। ਕੋਈ ਦੁਨੀਆ ਦੀ ਤਾਕਤ ਉਹਨਾਂ ਨੂੰ ਰੋਕ ਨਹੀਂ ਸਕਦੀ। ਅਸੀਂ ਹੁਣ ਪਿੰਡਾਂ 'ਚ ਜਾ ਕੇ ਆਏ ਹਾਂ, ਬੜਾ ਲੋਕਾਂ ਦੇ ਵਿੱਚ ਉਤਸ਼ਾਹ ਅਤੇ ਜਿਹੜੇ ਲੋਕ ਆਪਣੇ ਆਪ ਨੂੰ ਲੁੱਟੇ ਹੋਏ ਮਹਿਸੂਸ ਕਰ ਰਹੇ ਕਿ ਅਸੀਂ ਜਿਹੜੇ ਬਦਲਾਵ ਦੇ ਨਾਂ 'ਤੇ ਸੱਜਣਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਪਰ ਉਹਨਾਂ ਨੇ punjab ਦਾ ਸੱਤਿਆਨਾਸ਼ ਕਰਤਾ। ਜਿਹੜਾ 3.5 ਸਾਲਾਂ 'ਚ ਨੁਕਸਾਨ ਇਹਨਾਂ ਨੇ ਕਰਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਜਿਹੜਾ 1.5 ਸਾਲ ਰਹਿੰਦਾ ਇਹ ਹੋਣਾ। ਇਹ punjab ਦੇ ਲੋਕ ਅੱਜ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਆ। ਲੋਕ ਅੱਜ shiromani akalli dal ਨੂੰ, ਸਰਦਾਰ ਪ੍ਰਕਾਸ਼ ਸਿੰਘ badal ਜੀ ਨੂੰ ਯਾਦ ਕਰਦੇ ਆ ਅਤੇ punjab ਦੇ ਵਿੱਚ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ badal ਨੂੰ punjab ਦਾ ਮੁੱਖ ਮੰਤਰੀ ਵੇਖਣਾ ਚਾਹੁੰਦੇ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਲੱਗਦਾ ਹੈ ਕਿ ਵੀ ਅਕਾਲੀ ਦਲ ਵੀ punjab ਵਿੱਚ ਮੁੜ ਪੈਰਾਂ 'ਤੇ ਖੜ੍ਹਾ ਹੋ ਜਾਊਗਾ ਜੀ?
ਇਹ ਤੁਸੀਂ ਵੀ ਸਾਰੇ ਸਾਡੇ ਨਾਲੋਂ ਵੱਧ ਜਾਣਦੇ ਹੋ, ਤੁਹਾਡਾ ਸਾਡੇ ਨਾਲੋਂ ਜ਼ਿਆਦਾ ਲੋਕਾਂ ਦੇ ਨਾਲ ਵਾਹ ਰਹਿੰਦਾ ਹੈ। ਅੱਜ ਜਿਹੜੀ ਹਨੇਰੀ ਦੁਬਾਰਾ ਚੱਲ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਚੱਲ ਰਹੀ ਹੈ। ਸਰਦਾਰ Sukhbir Singh Badal ਨੂੰ 12-13 ਸਾਲ ਹੋ ਗਏ ਹੈ ਪਾਵਰ ਤੋਂ, ਮੁੱਖ ਮੰਤਰੀ ਪੁਣੇ ਤੋਂ ਪਾਸੇ ਹੋਇਆਂ। ਜਿੰਨੀਆਂ ਸਰਕਾਰਾਂ ਆਈਆਂ, ਕਾਂਗਰਸ ਨੇ ਰਾਜ ਭਾਗ ਕੀਤਾ, ਚਾਹੇ ਅੱਜ ਆਮ ਆਦਮੀ ਵਾਲੇ ਵੀ ਸੱਜਣ ਰਾਜ ਭਾਗ ਕਰ ਰਹੇ ਹੈ। ਪਤਾ ਨਹੀਂ ਇਹਨਾਂ ਨੂੰ ਕੀ Sukhbir Singh Badal ਤੋਂ ਡਰ ਲੱਗਦਾ। ਇਹਨਾਂ ਨੂੰ ਪਿਆਂ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭੂਤ ਹੀ ਡਰਾਉਂਦਾ ਰਹਿੰਦਾ। ਇਹ ਜਦੋਂ ਵੀ ਕੋਈ ਨਾਂ ਲੈਂਦਾ ਤਾਂ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਵਿਰੋਧਤਾ ਕਰਦੇ ਹੈ। ਕਾਂਗਰਸ ਦਾ ਰਾਜ ਭਾਗ ਰਿਹਾ, ਉਹਨਾਂ ਨੇ ਵੀ ਕਿਸੇ ਦੀ ਵਿਰੋਧਤਾ ਨਹੀਂ ਕੀਤੀ, ਸੁਖਬੀਰ ਸਿੰਘ ਬਾਦਲ ਨੂੰ ਹੀ ਚੁੰਬੜੇ ਰਹੇ ਹੈ। ਆਮ ਆਦਮੀ ਪਾਰਟੀ ਦੇ ਹੈ, ਇਹ ਕਾਂਗਰਸ ਦਾ ਨਾਂ ਨਹੀਂ ਲੈਂਦੇ, ਇਹ ਵੀ ਸੁਖਬੀਰ ਸਿੰਘ ਬਾਦਲ ਦੇ ਮਗਰ ਲੱਗੇ ਹੈ। ਪਰ ਅੱਜ ਜਨਤਾ ਜਿਹੜੀ punjab ਦੀ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ punjab ਦਾ ਮੁੱਖ ਮੰਤਰੀ ਵੇਖਣਾ ਚਾਹੁੰਦੀ ਹੈ।
ਠੀਕ ਹੈ। ਸੋ ਹੁਣ ਸਾਡੇ ਨਾਲ ਮੌਜੂਦ ਨੇ shiromani akalli dal ਦੇ working committee member Gurjeet Singh Dhillon. Gurjeet Singh Dhillon ਨਾਲ ਅਸੀਂ ਗੱਲਬਾਤ ਕਰਦੇ ਹਾਂ ਜੋ ਹਲਕਾ ਜੈਤੋ ਵਿੱਚ ਇਸ ਟਾਈਮ ਘਟਨਾਕ੍ਰਮ ਵਾਪਰ ਰਹੇ ਆ। ਢਿੱਲੋਂ ਸਾਹਿਬ, ਜੈਤੋ ਹਲਕੇ ਦੀ ਰਾਜਨੀਤੀ ਵਿੱਚ ਇਹ ਬੜੀਆਂ ਅਫਵਾਹਾਂ ਜ਼ੋਰਾਂ ਨਾਲ ਚੱਲ ਰਹੀਆਂ ਕਿ suba singh badal Sukhbir Singh Badal ਤੋਂ ਨਾਰਾਜ਼ ਹੈ ਤੇ ਉਹ ਪਾਰਟੀ ਛੱਡਣਗੇ। ਉਸ ਤੋਂ ਬਾਅਦ ਵੀ ਫਿਰ ਪੋਸਟਾਂ ਕੁਝ ਵਾਇਰਲ ਹੁੰਦੀਆਂ ਕਿ suba singh badal ਨੇ ਆਪਦੇ ਸਾਥੀਆਂ ਸਮੇਤ shiromani akalli dal ਨੂੰ ਅਲਵਿਦਾ ਕਹਿ ਦਿੱਤਾ। ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਧੰਨਵਾਦ ਜੀ ਤੁਹਾਡਾ। ਇਹ ਬਿਲਕੁਲ ਅਫਵਾਹ ਹੈ। ਜਿਹੜਾ ਸੂਬਾ ਸਿੰਘ ਜੀ ਬਾਦਲ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਦੇ ਬੇਟੇ ਹੈ ਔਰ ਗੁਰਦੇਵ ਸਿੰਘ ਬਾਦਲ ਬਹੁਤ ਸੀਨੀਅਰ shiromani akalli dal ਦੇ, ਬਹੁਤ ਲਗਭਗ 60-65 ਸਾਲ ਉਹਨਾਂ ਨੇ ਸੇਵਾ ਕਰੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਨੇੜ ਦੇ ਸਾਥੀ ਸੀ। ਔਰ ਬਾਦਲ ਸਾਹਿਬ ਜੇ ਸਭ ਤੋਂ ਵੱਧ ਪਿਆਰ ਕਰਦੇ ਸੀ ਤਾਂ ਸਰਦਾਰ ਗੁਰਦੇਵ ਸਿੰਘ ਬਾਦਲ ਨੂੰ ਪਿਆਰ ਕਰਦੇ ਸੀ। ਕਿਉਂਕਿ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਜਿਹੜਾ ਤੁਸੀਂ ਕਰਿਆ ਗੱਲ ਕਰੀ ਹੈ, ਉਹ ਹਲੇ ਤਾਂ ਜਿਹੜੀ ਜਥੇਬੰਦੀ ਬਣੀ ਆ, ਹਲੇ ਤਾਂ ਹੋਰ ਉਹ 'ਚ ਸ਼ਾਮਲ ਕਰਨੇ ਆ, ਬੜੇ ਹੋਰ ਵੀ ਇਹ ਆਪਣੇ ਹੈਗੇ ਆ ਜਿਹੜੇ ਕੋਈ ਨਹੀਂ ਸ਼ਾਮਲ, ਉਹਨਾਂ ਨੂੰ ਹੋਰ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਅਸੀਂ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਦਾ ਬਾਦਲ, ਉਹ ਕਹਿੰਦੇ ਵੀ ਮੈਨੂੰ ਉਸ ਤੋਂ ਨੇੜੇ ਕੌਣ ਹੈ, ਉਸ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇਣੀ ਹੈ, ਹਲੇ ਜਥੇਬੰਦੀ 'ਚ ਵਿਸਥਾਰ ਕਰਨਾ ਹੈ। ਪਰ ਜਿਹੜੇ ਵਿਰੋਧੀ, ਜਿਵੇਂ ਤੁਸੀਂ ਆਹ ਖਬਰ ਲੱਗੀ ਹੈ, ਇਹ ਕਿਸੇ ਵੀ ਪੱਤਰਕਾਰ ਦਾ ਫਰਜ਼ ਬਣਦਾ ਹੈ ਜਦੋਂ ਤੁਸੀਂ ਕੋਈ ਇਸ ਤਰ੍ਹਾਂ ਖਬਰ ਲਾਉਣੀ ਆ ਤਾਂ ਉਸ ਬੰਦੇ ਦੇ ਵਿਚਾਰ ਜਾਣੋ ਜਿਹਦੇ ਬਾਰੇ ਤੁਸੀਂ ਲਾ ਰਹੇ ਆ, ਕਿਉਂਕਿ ਐਵੇਂ ਗੋਲ-ਮੋਲ ਕਰ ਦੇਣਾ ਜੀ, ਭਰੋਸੇ ਜੂ ਵਸੂਲਿਆਂ ਤੋਂ ਪਤਾ ਲੱਗਿਆ ਜੀ ਸਾਨੂੰ ਉਸ ਤਰ੍ਹਾਂ ਦਾ ਕਰਿਆ, ਇਸ ਕਰਕੇ ਨਿਕਲ ਜਾਣਾ, ਇਹ ਕੋਈ ਜ਼ਿੰਮੇਵਾਰ ਪੱਤਰਕਾਰ ਇਸ ਤਰ੍ਹਾਂ ਜਾਂ ਜਿਹੜਾ ਜ਼ਿੰਮੇਵਾਰ ਅਦਾਰਾ ਹੈ ਇਸ ਤਰ੍ਹਾਂ ਨਹੀਂ ਨਿਕਲ ਸਕਦਾ। ਇਹ ਜਿਹੜੀ ਅਫਵਾਹ ਬਿਲਕੁਲ ਗਲਤ ਅਫਵਾਹ, ਨਾ ਸਰਦਾਰ ਸੂਬਾ ਸਿੰਘ ਜੀ ਬਾਦਲ ਅੱਜ ਜਾਣ ਨਾ ਕਦੇ ਜਾਣ, ਉਸ shiromani akalli dal ਦੇ ਨਾਲ ਹੈ ਤੇ ਹੁਣ ਵੀ ਨਾਲ ਹੈ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਮੈਂ ਸਦਾ shiromani akalli dal ਦੇ ਨਾਲ ਰਹੂੰਗਾ।
ਵੈਸੇ ਸਿਆਣੇ ਕਹਿੰਦੇ ਆ ਵੀ ਜੇ ਕੋਈ ਗੱਲ ਹੁੰਦੀ ਹੈ ਜਾਂ ਕੋਈ ਅੱਗ ਮੱਚਦੀ ਹੈ ਤਾਂ ਹੀ ਕੋਈ ਧੂੰਆਂ ਉੱਠਦਾ। ਕੋਈ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਵੀ suba singh badal ਦੀ ਕੋਈ ਨਾ ਕੋਈ ਨਾਰਾਜ਼ਗੀ ਹੋਊਗੀ ਪਾਰਟੀ ਨਾਲ ਤੇ ਤਾਂ ਹੀ ਜਾ ਕੇ ਕਿਤੇ ਮੀਡੀਆ ਦੇ ਵਿੱਚ ਇਹ ਗੱਲਾਂ ਆਈਆਂ?
ਦੇਖੋ, ਤੁਸੀਂ ਹਰ ਰੋਜ਼ ਹੁਣ ਤਾਂ ਚੈਨਲ ਹੀ ਇੰਨੇ ਹੋ ਗਏ, ਇਸ ਗੱਲ ਤੇ ਜਿਹਦੇ ਕੋਈ ਸਿਰ ਪੈਰ ਨਹੀਂ ਹੁੰਦੇ, ਅੱਜ ਕੱਲ੍ਹ ਵੱਡੀਆਂ ਵੱਡੀਆਂ ਉਹ ਖਬਰਾਂ, ਇਹ ਤਾਂ ਗੱਲ ਹੀ ਕੁਛ ਨਹੀਂ।
ਹਾਂਜੀ,
ਤੁਸੀਂ ਦੇਖੋ ਉੱਥੇ ਚੱਲ ਕੇ ਜਿਹਦਾ ਕੋਈ, ਹੁਣ ਤੁਸੀਂ ਆਹ ਆਪਣੇ ਮੁੱਖ ਮੰਤਰੀ ਸਾਹਿਬ ਬਣੇ ਆ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿਸ ਤਰ੍ਹਾਂ ਦੇ ਕਿਵੇਂ ਕਰ ਜਾਂਦੇ ਆ। ਮੇਰਾ ਮਤਲਬ ਵੀ ਤੁਸੀਂ ਇਹ ਨਾ ਕਹੋ ਵੀ ਬਿਨਾਂ ਇਹ ਤੋਂ ਵੱਡੀਆਂ ਵੱਡੀਆਂ ਗੱਲਾਂ ਦਾ ਜਿਹਦਾ ਸਿਰ ਪੈਰ ਨਹੀਂ ਹੁੰਦਾ, ਉਹ ਨੈਸ਼ਨਲ ਚੈਨਲਾਂ ਤੇ ਚੱਲੀ ਜਾਂਦੇ ਆ। ਇਹ ਤਾਂ ਗੱਲ ਹੀ ਕੋਈ ਨਹੀਂ, ਬਿਨਾਂ ਸਿਰ ਪੈਰ ਤੋਂ ਗੱਲ ਚੱਲ ਰਹੀ ਹੈ।
ਮਤਲਬ ਤੁਹਾਨੂੰ ਇਹ ਲੱਗਦਾ ਵੀ ਇਹ ਕੋਈ ਪ੍ਰੈਸ ਵੱਲੋਂ ਲੱਗਦਾ ਵੀ ਪ੍ਰੈਸ ਦੀ ਗਲਤੀ ਹੈ, ਕੋਈ ਟੈਕਨੀਕਲ ਗਲਤੀ ਹੈ, ਜਾਂ ਕੋਈ ਤੁਹਾਨੂੰ ਇਹ ਲੱਗਦਾ ਵੀ ਤੁਹਾਡੇ ਵਿਰੋਧੀ suba singh badal ਦਾ ਅਕਸ ਖਰਾਬ ਕਰ ਰਹੇ ਆ?
ਬਿਲਕੁਲ, ਉਹ ਸਰਦਾਰ ਸੂਬਾ ਸਿੰਘ ਜੀ ਬਾਦਲ ਦਾ ਔਰ shirmoni akalli dal ਦਾ ਅਕਸ ਖਰਾਬ ਕਰ ਰਹੇ ਆ। ਦੇਖੋ, ਇਹਨਾਂ ਦਾ ਐਡਾ ਕੱਦ ਆ ਸਰਦਾਰ ਸੂਬਾ ਸਿੰਘ ਜੀ ਬਾਦਲ ਦਾ, ਉਹ ਫਿਰ ਕੋਈ ਐਮਐਲਏ ਰਾਹੀਂ ਸ਼ਾਮਲ ਹੋਣਗੇ? ਉਹ ਤਾਂ ਚਲੋ ਹੈ ਹੀ ਫੇਕ, ਹੈ ਹੀ ਗਲਤ, ਇਹਦਾ ਹੋ ਹੀ ਨਹੀਂ ਸਕਦਾ ਤੇ ਨਾ ਉਹਨਾਂ ਨੇ ਜਾਣਾ।
ਬਿਲਕੁਲ ਬਿਲਕੁਲ
ਇਹ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵਿਰੋਧੀਆਂ ਨੂੰ ਐ ਹੁੰਦਾ ਵੀ ਜਦੋਂ ਕੋਈ ਨਾ ਕੋਈ ਬਿਨਾਂ ਸਿਰ ਪੈਰ ਤੋਂ ਉਹ ਅਫਵਾਹਾਂ ਫੈਲਾਉਂਦੇ ਰਹਿੰਦੇ ਆ, ਕੋਈ ਇਹੋ ਜਿਹੀ ਗੱਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। suba singh badal ਦੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜਾਣ ਦੀਆਂ ਖਬਰਾਂ ਦੇ ਵਿਚਕਾਰ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਬੀਬੀ ਅਮਰਜੀਤ ਕੌਰ ਪੰਜਗਰਾਈ ਹੈ। ਉਹਨਾਂ ਤੋਂ ਅਸੀਂ ਜਾਣਦੇ ਹਾਂ ਕਿ ਇਹਨਾਂ ਖਬਰਾਂ ਵਿੱਚ ਕੀ ਸੱਚਾਈ ਹੈ, ਕਿਉਂ suba singh badal ਦੇ ਇਹ ਐਡੀ ਵੱਡੀ ਅਫਵਾਹ ਫੈਲੀ ਹੈ, ਕੀ ਕਾਰਨ ਹੈ? ਬੀਬੀ ਜੀ, ਤੁਹਾਡਾ Lok Rah TV ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਜੱਸਾ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸੇਵਾ ਦਾ ਮੌਕਾ ਦਿੱਤਾ ਹੈ। ਦੇਖੋ, ਜਿਹੜੀਆਂ ਅਫਵਾਹਾਂ suba singh badal ਦੇ ਸੰਬੰਧ ਵਿੱਚ ਅਸੀਂ ਸੁਣ ਰਹੇ ਹਾਂ, ਤਾਂ ਦੇਖੋ ਇਹ ਬਿਲਕੁਲ ਝੂਠੀਆਂ ਤੇ ਬੇਬੁਨਿਆਦ ਅਫਵਾਹਾਂ ਨੇ, ਝੂਠੀਆਂ ਖਬਰਾਂ ਨੇ, ਜੋ ਕਿ ਇੱਕ ਮਤਲਬ ਕਿ ਸਿਆਸੀ ਆਗੂ ਦੇ, ਸਿਆਸੀ ਲੀਡਰ ਦੇ ਅਕਸ ਨੂੰ ਢਾਹ ਲਾਉਣ ਵਾਲੀਆਂ ਤੇ ਉਸ ਦੇ ਅਕਸ ਨੂੰ ਲੈਟ ਡਾਊਨ ਕਰਨ ਵਾਲੀਆਂ ਖਬਰਾਂ ਨੇ, ਜੋ ਕਿ ਬਹੁਤ ਮਾੜੀ ਗੱਲ ਆ।
ਜੀ।
ਸਾਡੇ ਇਲਾਕੇ ਦੇ ਜੋ ਪੱਤਰਕਾਰ ਨੇ, ਸਾਡੇ ਸਾਰੇ ਪੱਤਰਕਾਰ ਸਾਡਾ ਮਤਲਬ ਕਿ ਸਿਆਸਤ ਦਾ ਥੰਮ ਹੈ ਤੇ ਸਾਡੇ ਮਤਲਬ ਕਿ ਸਤਿਕਾਰਯੋਗ ਨੇ ਸਾਰੇ ਪੱਤਰਕਾਰ। ਮੈਂ ਇਹ ਕਹਿਣਾ ਚਾਹੂੰਗੀ ਕਿ ਇਹਨਾਂ ਨੂੰ, ਸਾਡੇ ਪੱਤਰਕਾਰਾਂ ਨੂੰ ਇਹ ਨਹੀਂ ਚਾਹੀਦਾ। ਜੇ ਕੋਈ ਗੱਲ ਹੈ ਤਾਂ ਉਸ ਬੰਦੇ ਦੇ ਵਿਊ ਲੈਣੇ ਜ਼ਰੂਰੀ ਹੈ, ਉਹਨਾਂ ਨੂੰ ਪੁੱਛਣਾ ਦੱਸਣਾ ਜ਼ਰੂਰੀ ਹੈ ਵੀ ਅਸੀਂ ਇਹ ਸੁਣ ਰਹੇ ਹਾਂ ਜਾਂ ਇਹ ਹੋ ਰਿਹਾ। ਤਾਂ ਦੇਖੋ, ਇਹ ਇਲਾਕੇ ਦੇ ਪੱਤਰਕਾਰ ਬਾਰੇ ਜਾਂ ਸਾਡੇ ਲੋਕਲ ਪੱਤਰਕਾਰ ਹੈ, ਸਾਡੇ ਬੱਚੇ ਨੇ ਸਾਰੇ, ਤਾਂ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਸੀ। ਬਹੁਤ ਮਾੜੀ ਗੱਲ ਹੈ।
ਬੀਬੀ ਜੀ, ਇਸ ਮਸਲੇ 'ਚ ਜੇ ਕੋਈ ਗੱਲਾਂ ਸਾਹਮਣੇ ਆ ਰਹੀਆਂ ਕਿ suba singh badal ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸਾਥੀਆਂ ਸਮੇਤ, ਜਿਵੇਂ ਤੁਸੀਂ ਇੱਕ ਪੱਤਰਕਾਰ ਬਾਰੇ ਕਹਿ ਰਹੇ ਹੋ, ਕਿਹਾ ਜਾ ਰਿਹਾ ਕਿ ਇੱਕ ਇਹ ਟੈਕਨੀਕਲ ਗਲਤੀ ਹੈ, ਨਾ ਕਿ ਕੋਈ ਪੱਤਰਕਾਰ ਦੀ ਕੋਈ ਸੋਚੀ ਸਮਝੀ ਸਾਜ਼ਿਸ਼ ਹੈ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਨਹੀਂ, ਦੇਖੋ, ਟੈਕਨੀਕਲ ਗਲਤੀ ਤਾਂ ਅਸੀਂ ਕਿਵੇਂ ਕਰਾਂਗੇ? ਟੈਕਨੀਕਲ ਗਲਤੀ ਤਾਂ ਉਹ ਹੋਏਗੀ ਨਾ ਜੇ ਅਸੀਂ ਮਤਲਬ ਕਿ ਨਹੀਂ ਕੀਤੀ। ਅਸੀਂ ਕੀਤੀ ਆ, ਕਿਸੇ ਨੇ ਲਿਖ ਕੇ ਪਾਇਆ ਏ ਜਾਂ ਵਾਇਰਲ ਕੀਤਾ ਲਿਖ ਕੇ, ਜਾਂ ਕੋਈ ਰੀਲ ਬਣਾਈ ਆ, ਜਾਂ ਕੋਈ ਵੀਡੀਓ ਬਣਾਈ ਆ, ਜਾਂ ਕੋਈ ਪ੍ਰੈਸ ਦੇ ਵਿੱਚ ਵੈਸੇ News ਲਾ ਕੇ ਵਾਇਰਲ ਕੀਤੀ ਆ ਮੀਡੀਆ ਤੇ, ਤਾਂ ਅਸੀਂ ਇਹਨੂੰ ਟੈਕਨੀਕਲ ਗਲਤੀ ਥੋੜ੍ਹਾ ਕਹਾਂਗੇ। ਤਾਂ ਇੱਕ ਮਤਲਬ ਕਿ ਸਾਡੀ ਗਲਤੀ ਹੈ, ਪੱਤਰਕਾਰ ਦੀ ਗਲਤੀ ਹੈ।
ਅੱਛਾ ਬੀਬੀ ਜੀ, ਜੇ ਦੇਖਿਆ ਜਾਵੇ ਕਿ ਤੁਹਾਨੂੰ ਲੱਗਦਾ ਕੋਈ suba singh badal ਦੀ ਪਾਰਟੀ ਹਾਈ ਕਮਾਂਡ ਨਾਲ ਕੋਈ ਨਾਰਾਜ਼ਗੀ ਹੈਗੀ ਹੈ?
ਨਹੀਂ, ਕੋਈ ਨਾਰਾਜ਼ਗੀ ਨਹੀਂ। ਦੇਖੋ, ਜੇ ਮਤਲਬ ਕਿ ਪਾਰਟੀਆਂ ਦੇ ਵਿੱਚ ਬਹੁਤ ਕੁਝ ਚੱਲਦਾ ਹੁੰਦਾ, ਜੇ ਮਤਲਬ ਕਿ ਇੱਕ ਜਥੇਬੰਦੀ ਵਿੱਚ ਸਾਨੂੰ ਕਿਤੇ ਨਹੀਂ ਐਡਜਸਟ ਕੀਤਾ ਗਿਆ, ਤਾਂ ਵੇਖੋ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਹੁਤ ਸਾਰੇ ਅਹੁਦੇ ਨੇ, ਬਹੁਤ ਸਾਰੇ ਕੰਮ ਨੇ ਕਰਨ ਵਾਲੇ, ਤਾਂ ਇਹ ਕੋਈ ਪਾਰਟੀਆਂ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ। ਇਹ ਸਾਡੇ ਜੋ ਹਾਈ ਕਮਾਂਡ ਆ ਸਾਡੀ, ਜੋ ਸਾਡੇ ਡਿਪਟੀ ਸੀਐਮ ਸਾਹਿਬ, ਸਾਬਕਾ ਡਿਪਟੀ ਸੀਐਮ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਉਹਨਾਂ ਨੇ ਦੇਖਣਾ ਹੈ ਕਿ ਅਸੀਂ ਕਿਸ ਬੰਦੇ ਨੂੰ ਕਿੱਥੇ ਐਡਜਸਟ ਕਰਨਾ ਹੈ। ਉੱਥੇ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ।
ਇੱਕ ਬੰਦੇ ਨੂੰ ਪਾਰਟੀ ਬਿਹਤਰ ਜਾਣਦੀ ਹੁੰਦੀ ਹੈ ਵੀ ਇੱਕ ਬੰਦੇ ਨੂੰ ਕਿੱਥੇ ਅਸੀਂ ਐਡਜਸਟ ਕਰਨਾ।
ਹਾਂ, ਦੇਖੋ, ਪਾਰਟੀ ਬਿਹਤਰ ਜਾਣਦੀ ਆ। ਬਾਕੀ ਜਿਹੜੇ ਅਸੀਂ ਜਿਵੇਂ ਅਸੀਂ ਹਲਕੇ ਦੇ ਵਿੱਚ ਤੁਸੀਂ ਵੇਖੋ, ਜਿਹੜੇ ਵਰਕਰ ਨੇ ਉਹ ਇਲਾਕੇ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜੇ ਸਾਡੇ ਲੋਕਲ ਲੀਡਰ ਆ ਉਹ ਵੀ ਜਾਣਦੇ ਆ ਤੇ ਸਾਡੀ ਹਾਈ ਕਮਾਂਡ ਨੂੰ ਵੀ ਪਤਾ ਹੁੰਦਾ ਵੀ ਇਲਾਕੇ ਦੇ ਵਿੱਚ ਕਿਹੜਾ ਲੀਡਰ ਬਹੁਤ ਵਧੀਆ ਕੰਮ ਕਰ ਰਿਹਾ ਜਾਂ ਵਿਚਰਦਾ ਜਾਂ ਸਾਡੇ ਨਾਲ ਪਾਰਟੀ ਪ੍ਰਤੀ ਕਿੰਨਾ ਕੁ ਵਫਾਦਾਰ ਹੈ, ਸਾਰੇ ਜਾਣਦੇ ਹੁੰਦੇ ਆ।
ਅੱਛਾ ਬੀਬੀ ਜੀ, ਜੇ ਗੱਲ ਕਰੀਏ ਕਿ ਹਲਕੇ ਵਿੱਚ ਇਹ ਗੱਲ ਬੜੀ ਅਫਵਾਹ ਫੈਲੀ ਕਿ suba singh badal ਨੇ ਪਾਰਟੀ ਛੱਡੀ ਹੈ, ਭਲਾ ਕਿ suba singh badal ਨੇ ਤਾਂ ਪਾਰਟੀ ਨਹੀਂ ਛੱਡੀ, ਪਰ ਵੱਖ-ਵੱਖ ਪਿੰਡਾਂ 'ਚੋਂ ਹਲਕਾ ਜੈਤੋ ਦੇ ਵਿਧਾਇਕ, ਜਿਵੇਂ ਪਿਛਲੇ ਦਿਨੀ ਜੱਤਗਿੱਲ ਪਿੰਡ ਹੋ ਗਿਆ, ਭਗਤੂਆਣੇ 'ਚ ਅਕਾਲੀ ਦਲ ਦੇ ਸੀਨੀਅਰ ਬੰਦਿਆਂ ਨੇ ਰਿਜ਼ਾਈਨ ਦਿੱਤਾ, ਕੱਲ੍ਹ ਜੈਤੋ ਤੋਂ ਨੌਜਵਾਨ ਰਲਿਆ shirmoni akalli dal ਨੂੰ ਛੱਡ ਕੇ। ਇਹ ਕਿਉਂ ਹੋ ਰਿਹਾ ਕਿ ਅਕਾਲੀ ਦਲ ਨੂੰ ਲਗਾਤਾਰ ਵਰਕਰ ਕਿਉਂ ਛੱਡ ਰਿਹਾ? ਕਿੱਥੇ ਅਕਾਲੀ ਦਲ ਦੀ ਕੋਈ ਕਮਜ਼ੋਰੀ ਹੈ ਇਸ ਗੱਲ 'ਚ?
ਅਕਾਲੀ ਦਲ ਦੀ ਦੇਖੋ ਕੋਈ ਕਮਜ਼ੋਰੀ ਨਹੀਂ। ਜਦੋਂ ਸਰਕਾਰਾਂ ਹੁੰਦੀਆਂ, ਜਦੋਂ ਅਸੀਂ ਅਕਾਲੀ ਦਲ ਅੱਜ ਆਪੋਜੀਸ਼ਨ 'ਚ ਚੱਲ ਰਿਹਾ, ਜਦੋਂ ਸਰਕਾਰਾਂ ਹੁੰਦੀਆਂ ਤਾਂ ਇਹ ਜਿਹੜੇ ਮਤਲਬ ਕਿ ਬਹੁਤ ਸਾਰੇ ਲੋਕ ਜਿਹੜੇ ਉਸ ਪਾਰਟੀ ਦੇ, ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਜਿਹੜੇ ਵਰਕਰ ਨੇ ਉਹ ਸਾਡੇ ਵਰਕਰਾਂ ਨੂੰ ਵੈਸੇ ਹੀ ਗੁੰਮਰਾਹ ਕਰਕੇ ਲੈ ਜਾ ਰਹੇ ਆ, ਤੇ ਗਲਤੀ ਸਾਡੀ ਆ। ਦੇਖੋ, ਅਸੀਂ ਜਿੱਥੇ ਖੜ੍ਹੇ ਆ, ਸਾਨੂੰ ਖੜ੍ਹੇ ਮਤਲਬ ਕਿ ਬਿਲਕੁਲ ਜਿਹੜੀ ਹੁਣ ਪਾਰਟੀ punjab ਦੇ ਵਿੱਚੋਂ ਜਾ ਰਹੀ ਆ, ਜੇ ਅਕਾਲੀ ਦਲ ਦੇ ਵਰਕਰ ਉਸ ਪਾਰਟੀ ਨਾਲ ਜਾ ਰਹੇ ਆ ਤਾਂ ਮੈਂ ਨਹੀਂ ਇਸ ਤੋਂ ਵੱਧ ਮਤਲਬ ਕਿ ਮੂਰਖਤਾ ਨਹੀਂ ਹੋਏਗੀ ਕੋਈ ਹੋਰ।
ਮਤਲਬ ਅੱਜ ਤੁਸੀਂ ਵਰਕਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਵੀ ਅਕਾਲੀ ਦਲ ਨਾ ਛੱਡੋ, ਕਿ ਆਉਣ ਵਾਲਾ ਟਾਈਮ ਤੁਹਾਨੂੰ ਲੱਗਦਾ ਵੀ ਕਿ ਅਕਾਲੀ ਦਲ ਦਾ ਹੀ ਹੋਏਗਾ?
ਹਾਂ, ਮੈਂ ਸਾਰੇ ਇਲਾਕੇ ਦੇ ਔਰ ਮੈਂ ਸਾਰੇ punjab ਦੇ, ਆਲ punjab ਦੇ ਅਕਾਲੀ ਵਰਕਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਇਹਨਾਂ ਦੀਆਂ ਅਫਵਾਹ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ, ਜੇ ਕਿ ਜਿਹੜੇ ਕਿ ਆਮ ਆਦਮੀ ਪਾਰਟੀ ਵਾਲੇ ਆ, ਇਹ ਝੂਠ ਝਾਠ ਮਾਰਨ ਦੇ ਵਿੱਚ ਤੇ ਅਫਵਾਹਾਂ ਫੈਲਾਉਣ ਦੇ ਵਿੱਚ ਬਹੁਤ ਮਾਹਰ ਨੇ, ਤਾਂ ਮੈਂ ਸਾਰੇ punjab ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦੀ ਹਾਂ ਤੇ ਇੱਕ ਅਪੀਲ ਕਰਦੀ ਹਾਂ, ਇੱਕ ਸੁਨੇਹਾ ਦਿੰਦੀ ਹਾਂ ਕਿ ਤੁਸੀਂ ਇਹਨਾਂ ਦੀਆਂ ਚਾਲਾਂ ਵਿੱਚ ਆ ਕੇ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਇੱਕ ਇਤਿਹਾਸਕ ਪਾਰਟੀ ਹੈ, Punjab ਦੀ ਇਤਿਹਾਸਕ ਪਾਰਟੀ ਆ। ਅੱਜ punjab ਨੂੰ ਇਤਿਹਾਸਕ ਪਾਰਟੀ ਦੀ ਲੋੜ ਹੈ ਤੇ ਤੁਸੀਂ shirmoni akalli dal ਛੱਡ ਕੇ ਨਾ ਜਾਓ, ਸਗੋਂ ਇਹਨਾਂ ਦੀਆਂ ਪਾਰਟੀਆਂ ਦੇ ਵਿੱਚੋਂ ਬੰਦੇ shirmoni akalli dal ਵਿੱਚ ਲੈ ਕੇ ਆਓ ਤੇ ਆਪਾਂ shirmoni akalli dal ਨੂੰ ਕਾਮਯਾਬ ਕਰੀਏ, ਕਿਉਂਕਿ ਸਭ ਨੂੰ ਦਿਸਦਾ ਹੈ ਜੋ ਅੱਗੇ 27 ਦੇ ਵਿੱਚ ਸਾਡਾ shirmoni akalli dal ਦੀ ਸਰਕਾਰ ਆ ਰਹੀ ਹੈ। ਤੇ ਅਸੀਂ ਜਿਹੜੇ ਸਾਡੇ ਵਰਕਰ ਸਹਿਬਾਨ ਨੇ, ਸਾਡੇ ਅਹੁਦੇਦਾਰ ਸਹਿਬਾਨ ਨੇ, ਸਾਡੇ ਪੰਚ ਸਰਪੰਚ ਸਾਬਕਾ ਮੌਜੂਦਾ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦੀ ਹਾਂ ਕਿ ਆਪਾਂ ਸਾਰੇ ਲੋਕਾਂ ਨੂੰ ਲੈ ਕੇ shirmoni akalli dal ਵਿੱਚ ਆਪਾਂ ਇਕਜੁੱਟ ਹੋ ਕੇ ਆਪਾਂ shirmoni akalli dal ਵਾਸਤੇ ਕੰਮ ਕਰੀਏ, ਨਾ ਕਿ ਆਪਾਂ ਸਾਡੀ ਮਾਂ ਪਾਰਟੀ ਨੂੰ ਛੱਡ ਕੇ ਤੇ ਅਸੀਂ ਇਹਨਾਂ ਪਾਰਟੀਆਂ ਵਿੱਚ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ, ਜਿਨ੍ਹਾਂ ਦਾ ਕੋਈ ਧੁਰਾ ਹੀ ਨਹੀਂ, ਜਿਨ੍ਹਾਂ ਦਾ ਕੋਈ ਮੁੱਢ ਹੀ ਨਹੀਂ, ਅਸੀਂ ਇੱਧਰ ਨੂੰ ਨਾ ਜਾਈਏ। ਕਿਉਂਕਿ ਇਹ ਜਿਹੜੀ ਸਾਡੀ ਅੱਜ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਦਿੱਲੀ ਅੱਗੇ ਵਿਕ ਚੁੱਕੀ ਹੈ। ਦਿੱਲੀ ਵਾਲੇ ਸਾਨੂੰ ਮਤਲਬ ਕਿ ਦਿੱਲੀ ਤੇ ਇਹਨਾਂ ਨੇ ਸਾਨੂੰ ਦਿੱਲੀ ਵਾਲਿਆਂ ਅੱਗੇ ਵੇਚ ਦਿੱਤਾ। ਤਾਂ ਸਾਡਾ punjab ਆ ਜਿਹੜਾ punjab, ਮੈਂ ਤਾਂ ਸਮਝਦੀ ਹਾਂ ਸਾਡਾ punjab ਖਤਮ ਹੋ ਗਿਆ, ਕਿਉਂਕਿ ਦਿੱਲੀ ਵਾਲੀਆਂ ਲੋਕਾਂ ਨੇ ਇਹਨਾਂ ਨੂੰ ਕੇਜਰੀਵਾਲ ਵਰਗਿਆਂ ਨੂੰ ਉੱਥੋਂ ਭਜਾਇਆ ਤੇ ਅੱਜ ਉਹ ਸਾਡੇ ਤੇ ਆ ਕੇ punjab ਦੇ ਵਿੱਚ ਉਹਨਾਂ ਦਾ ਨਾ ਕੋਈ ਉਹ ਇਲੈਕਸ਼ਨ ਲੜੇ ਆ, ਨਾ ਉਹਨਾਂ ਕੋਈ ਕੰਮ ਕੀਤਾ, ਤਾਂ ਅੱਜ ਉਹ ਸਾਡੇ ਅਹੁਦੇਦਾਰ ਬਣ ਕੇ ਸਾਡੇ ਵਿਧਾਨ ਸਭਾ ਦੇ ਵਿੱਚ ਅਹੁਦੇਦਾਰ ਨੇ। ਸਾਡੇ ਬਹੁਤ ਸਾਰੇ ਜਿਹੜੇ ਮਤਲਬ ਕਿ ਬਹੁਤ ਵੱਡੇ ਵੱਡੇ ਜਿਹੜੀਆਂ ਸਾਡੇ ਹੈਗੇ ਆ ਕਾਰਜਕਾਰੀ ਸੰਸਥਾਵਾਂ ਨੇ ਸਰਕਾਰੀ, ਉਹਨਾਂ ਦੇ ਵਿੱਚ ਅਹੁਦੇ ਸੰਭਾਲ ਕੇ ਬੈਠੇ ਨੇ। ਤਾਂ ਇਹ ਅੱਜ punjab ਦੇ ਲੋਕਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਹਾਨੂੰ ਜਾਗਣਾ ਪਏਗਾ, ਜਾਗੋ, ਅਸੀਂ ਜਾਗ ਕੇ ਆਪਣਾ ਜਿਹੜਾ punjab ਆ ਇਹਨੂੰ ਬਚਾਈਏ। ਅਸੀਂ ਜਿਹੜੇ ਦਿੱਲੀ ਵਾਲੇ ਠੱਗ ਨੇ ਉਹਨਾਂ ਤੋਂ ਬਚਾ ਕੇ ਆਪਣਾ punjab ਆ ਜਿਹੜਾ ਅਸੀਂ ਇਸ ਦੀ ਰਾਖੀ ਕਰੀਏ।
ਬੀਬੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਵੀਰਾਂ ਦਾ, ਬਹੁਤ ਬਹੁਤ ਧੰਨਵਾਦ।